ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਪੁਰਾਣੀ ਪਿਪਲੀ, ਨਵੀਂ ਪਿਪਲੀ ਦੇ ਵਿੱਚ। ਨਵੀਂ ਪਿਪਲੀ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਮਨਮੱਤਾ ਨਗਰ ਆ ਤੇ ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਦੇ ਉੱਤੇ ਸਥਿਤ ਆ। ਜਦੋਂ ਤੁਸੀਂ ਫਰੀਦਕੋਟ ਤੋਂ ਫਿਰੋਜ਼ਪੁਰ ਵਾਲੇ ਪਾਸੇ ਨੂੰ ਦੂਰੀ ਤੈਅ ਕਰੋਗੇ ਮਿੱਤਰੋ, ਤਾਂ ਤੁਹਾਨੂੰ ਪਹਿਲਾ ਪਿੰਡ ਆ ਜਿਹੜਾ ਉਹ ਨਵੀਂ ਪਿਪਲੀ ਮਿਲਣਾ ਵਾ। ਪੁਰਾਣੀ ਹੈ ਨਾ?
ਨਵੀਂ ਨਵੀਂ।
ਨਵੀਂ ਪਿਪਲੀ ਪਿੰਡ ਮਿਲੂਗਾ ਮਿੱਤਰੋ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਜਾਣਿਆ ਪਹਿਚਾਣਿਆ ਚਿਹਰਾ, ਵਪਾਰ ਦਾ ਬਾਈ ਦਾ ਕੰਮ ਆ ਤੇ ਜੱਸਾ ਬਾਈ ਦਾ ਨਾਮ ਆ। ਚਰਚਾ ਦੇ ਵਿੱਚ ਗੱਭਰੂ ਅੱਜ ਕੱਲ੍ਹ ਰਹਿੰਦਾ, ਇਹ ਆਮ ਆ। ਭਾ ਇਸ ਗੱਭਰੂ ਦੇ ਵੀ ਜਾਇਜ਼ ਹੁੰਦੇ ਆ, ਕਿਉਂਕਿ ਨਫਾ ਥੋੜਾ ਤੇ ਚੀਜ਼ ਦੇਣੀ ਚੰਗੀ ਤੇ ਜਾਂਦੇ ਵੀ ਆ ਲੋਕੀ ਵੀਡੀਓ ਤੋਂ ਪਹਿਲਾਂ ਮੰਗੀ। ਆਓ ਕਰਦੇ ਆ ਗੱਲਬਾਤ, ਸਾਰੀ ਜਾਣਕਾਰੀ ਲੈਣੀ ਆ। ਤੁਸੀਂ ਵੀ ਫੋਨ ਲਾ ਕੇ ਲਿਆ ਜੇ ਕਿਤੇ ਜਾਇਆ ਜਿਹੜਾ ਸੰਗੀ। ਮਿਲਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਕੀ ਹਾਲ ਆ ਵੱਡੇ?
ਵਧੀਆ ਵੀਰੇ, ਠੀਕ ਠਾਕ।
ਸਿਹਤਾਂ ਦੇ ਪਰਿਵਾਰ ਦੇ, ਘਰ ਪਰਿਵਾਰ ਸਾਰੇ ਠੀਕ ਆ?
ਹਾਂਜੀ ਵੀਰੇ, ਵਧੀਆ। ਹਾਂਜੀ ਹਾਂਜੀ, ਵਧੀਆ, ਚੜ੍ਹਦੀ ਕਲਾ।
ਅੱਛਾ ਜੱਸੇ ਵੀਰੇ, ਨਾਮ ਤਾਂ ਮੈਂ ਦੱਸ ਦਿੱਤਾ ਜੱਸਾ ਹਨਾ।
ਹਾਂਜੀ।
ਜੱਸੇ ਬਾਈ, ਅੱਜ ਕੰਮ ਆਪਣਾ ਵਪਾਰ ਦਾ ਹੀ ਹੈ ਫਿਰ?
ਹਾਂਜੀ ਹਾਂਜੀ।
ਠੀਕ ਆ। ਅੱਛਾ ਜੱਸੇ ਵੀਰੇ, ਮਾੜਾ ਜਿਹਾ ਪਿੱਛੇ ਨੂੰ ਹੋ ਜੀ ਮੇਰਾ ਭਰਾ ਬਣ ਕੇ।
ਲਓ ਜੀ।
ਅੱਛਾ, ਤੇ ਪਹਿਲਾਂ ਮੈਨੂੰ ਹੁਣ ਦੱਸ ਯਾਰ, ਜਾਨਵਰ ਕਿੰਨੇ ਦਿਖਾਵਾਂ?
ਦੋ ਆ ਵੀਰੇ।
ਦੋ ਜਾਨਵਰ ਅੱਜ ਹੈ?
ਹਾਂਜੀ।
ਦੋਵੇਂ ਜਾਨਵਰ ਮੰਨ ਲਾ ਪ੍ਰੋਪਰ ਡਿਟੇਲ ਵਾਲੇ ਆ, ਪ੍ਰੋਪਰ ਜਾਣਕਾਰੀ ਵਾਲੇ ਹੈ?
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ। ਅੱਛਾ ਜੱਸੇ ਵੀਰੇ, ਅੱਜ ਜਿਹੜੇ ਆਪਾਂ ਪਹਿਲੇ ਨੰਬਰ ਤੇ ਮੈਂ ਵਿਖਾਉਣੀ ਹੈ ਹਨਾ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ। ਇਹ ਵੀਰੇ ਤੀਜਾ ਸੂਆ, ਪਿਓਰ ਸੂਈ ਆ।
ਤੀਜਾ ਸੂਆ, ਪਿਓਰ ਸੂਈ ਆ ਇਹ।
ਹਾਂਜੀ, ਦੁੱਧ ਇਹਨੂੰ 3 ਦਿਨ ਹੋ ਗਏ ਜੀ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਇਹਨੂੰ? 3 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਤੇ ਤਿੰਨਾਂ ਦਿਨਾਂ ਦੀ ਸੂਈ ਥੱਲੇ ਕਿੰਨਾ ਦੁੱਧ ਤਿਆਰ ਹੈ ਇਸ ਟਾਈਮ?
ਇਹਦੇ ਹਲੇ 10 ਕਿਲੋ ਆਈ ਸਹੀ।
ਐਨ ਕੰਡੇ ਵਾਲਾ ਹੈ?
ਹਾਂਜੀ ਹਾਂਜੀ।
ਠੀਕ ਆ ਬਾਈ, ਚੋਣ ਚਾਣ ਚੰਗਾ ਲੱਗਾ ਹੋਇਆ ਜੱਸੇ ਬਾਈ?
ਹਾਂਜੀ, ਚੰਗਾ, ਉਹਦੀ ਦੋ ਟਾਈਮ ਚੋ ਕੇ ਲੈ ਜੇ ਭਲਾ ਕੋਈ।
ਠੀਕ ਆ। ਮਗਰ ਇਹਦੇ ਕੱਟਾ ਆ ਗਿਆ ਕਿ ਕੱਟੀ?
ਹਾਂਜੀ, ਕੱਟਾ ਆ ਗਿਆ ਜੀ।
ਮਗਰ ਕੱਟਾ ਆ ਗਿਆ। ਅੱਛਾ ਜੱਸੇ ਵੀਰੇ, ਇਹਦੀ ਕੀ ਡਿਮਾਂਡ ਰਹੂਗੀ ਬਾਈ?
ਡਿਮਾਂਡ ਮੰਗਣ ਨੂੰ ਤਾਂ ਹੁਣ ਬਈ ਸਵਾ ਸਵਾ ਮੰਗਦੇ, ਆਪਾਂ ਨਹੀਂ ਮੰਗਣਾ।
ਹਾਂ ਹਾਂ, ਆਪਾਂ ਕਿੰਨੇ ਦੀ ਦੇ ਦਈਏ ਭਰਾ?
ਆਪਾਂ ਮੁੱਲ ਇਹਦਾ 1.5 ਕਰਦੇ ਆਂ।
ਦੇਣੀ ਕਿੰਨੇ ਦੀ ਕਾਟੇ ਬਾਟੇ?
ਪੂਰੇ ਦੀ ਦੇ ਲਾਂਗੇ।
ਪੂਰੇ ਲੱਖ ਦੀ। ਦੁੱਧ 12-13 ਕਿਲੋ ਦੇਈ ਜੂਗੀ ਮੈਂ।
ਹਾਂਜੀ। ਹਾਂ ਬਾਈ, ਮੈਂ ਦੁੱਧ ਵਾਲੇ।
ਵੱਡੀ ਵੱਡੀ ਬਹੁਤ ਤੋਰੀ ਬਾਈ ਮਾੜੀ ਖੋਲੀ।
ਹਾਂਜੀ ਹਾਂਜੀ।
ਲੈ ਮਿੱਤਰੋ, ਦੇਖੋ ਕਿਰਾਂ ਦੀ ਬਾਡੀ ਬਣਤਰ ਦੀ, ਅਡਰ ਦੀ ਕੁਆਲਿਟੀ ਹਰ ਚਾਰੇ। ਮੰਨ ਲਓ ਕਹਿਣ ਤੋਂ ਭਾਵੇਂ ਆ ਵੀ ਤੁਹਾਡੇ ਰੂਹ ਨਾਲ ਖੁਸ਼ ਹੋਈ, ਫਿਰ ਫਾਇਦਾ ਕੋਈ ਨੀ ਵੀਡੀਓ ਦਿਖਾਈ ਦਾ ਵੀ ਹਨਾ। ਹਾਂ ਵੇਖੋ ਲੇਵਾ ਕਿਰਾਂ ਦੀ, ਐਨ ਪੀੜੀ ਦੇ ਪਾਵਿਆਂ ਵਾਂਗੂ ਥਣ ਕੱਲੇ ਕੱਲੇ।
ਥੱਲੇ।
ਇਹ ਲੇਵਾ ਵੀ ਬੜਾ ਕਮਾਲ ਆ, ਅਡਰ ਦੀ ਕੁਆਲਿਟੀ ਬੜੀ ਬਿਹਤਰੀਨ ਖਾਸ ਆ। ਚਾਰੇ ਥਣ ਪੀੜੀ ਦੇ ਪਾਵਿਆਂ ਵਾਂਗੂ ਲੱਗੇ ਹੋਏ ਕਰਮ ਵਾਲੀ ਨੂੰ। ਮੈਂ ਵੱਡੀ ਬੁੱਢੀ ਪੱਲੇ ਦੀ, ਉੱਚੇ ਲੰਮੇ ਕੱਦ ਕਾਠ ਦੀ, ਢਾਂਚੇ ਵਾਲੇ ਪੱਖ ਤੋਂ ਬੜੀ ਮਜ਼ਬੂਤ ਆ। ਹੱਡਾਂ ਪੈਰਾਂ ਦੀ ਬਹੁਤ ਖੁੱਲੀ ਡੁੱਲੀ ਆ ਕਰਮਾਂ ਵਾਲੀ। ਮਗਰ ਇਹਦੇ ਆ ਗਿਆ ਕੱਟਾ ਵੀਰੇ ਹਨਾ ਆਹ ਜਿਹੜਾ। ਸੂਈ ਨੂੰ ਅੱਜ ਕਿੰਨੇ ਦਿਨ ਹੋ ਗਏ ਜੱਸੇ ਵੀਰੇ?
ਹਾਂਜੀ ਹਾਂਜੀ। 3 ਦਿਨ ਆ ਜੀ।
3 ਦਿਨ।
ਹਾਂਜੀ।
ਫਿਰ ਤਾਂ ਜੱਸੇ ਵੀਰੇ 15 ਕਿਲੋ ਵੀ ਮੈਂ ਦੁੱਧ ਦੇ ਸਕਦੀ ਜੇ ਹਿਸਾਬ ਤੇ।
ਬਈ ਕਹਿੰਦੇ ਤਾਂ ਹੁਣ ਮਾਲਕ, ਆਪਾਂ ਚੱਲ ਲਿਆਂਦੀ ਆ, ਮਾਲਕ ਤਾਂ ਨੇ 15 14 ਦਿੰਦੀ ਆ, ਪਰ ਆਪਾਂ ਕਹਿਣਾ ਨਹੀਂ, ਗਾਂ ਸੇਵਾ ਤੇ ਆਪਣੇ ਕੋਲ ਜਿੰਨਾ ਉਹਨਾਂ ਕਹਿਣਾ।
ਗਾਂ ਸੇਵਾ ਤੇ ਬਈ ਅੱਜ ਜਿਹੜਾ ਅੱਜ 10 ਜਿਹੜਾ ਹਾਜ਼ਰ ਆ ਉਹ ਦੱਸਣਾ ਹਨਾ।
ਹਾਂ, ਉਹਦੀ ਗੱਲ ਕਰਨੀ ਆ, ਮੈਂ ਝੂਠ ਕਾਹਤੋਂ ਮਾਰਨੇ ਯਾਰ।
ਨਹੀਂ ਸਿਆਣੀ ਗੱਲ ਆ ਜੱਸੇ। ਲੈ ਜਾ ਪੁੱਤ, ਇੱਕ ਵਾਰੀ ਹੋਰ ਤੋਰ ਦਿਓ। ਅੱਛਾ ਜੱਸੇ ਵੀਰੇ, ਫਿਰ 1 ਲੱਖ 5 ਡਿਮਾਂਡ, 1 ਲੱਖ ਦੀ ਪੂਰੇ ਦੀ ਦੇ ਦਿਆਂਗੇ ਹੈ।
ਹਾਂਜੀ ਹਾਂਜੀ।
ਤੇ ਕੋਈ ਮੌਕੇ ਤੇ ਆ ਕੇ ਹੋਰ ਕੋਈ ਮਾਨਤਾਨ ਵਾਲੀ ਗੱਲ ਹੋਈ?
ਕਰ ਦਾਂਗੇ ਬਈ, ਮਾਨ ਦਾਂਗੇ ਵੀ ਵਾਟੋ ਆਇਆ ਹੁੰਦਾ ਫਿਰ ਕਰਨਾ ਪੈਂਦਾ, ਕੀ ਕਰੀਏ।
ਹਾਂ, ਉਹੀ ਮੈਂ ਕਹਿਣਾ ਨਾ, ਤੂੰ ਨਾ ਕੋਲੇ।
ਆਪਾਂ ਪੈਸੇ ਤਾਂ ਨਹੀਂ ਵਰਤਦੇ, ਆਪਾਂ ਗਾਹਕ ਬਣਾਉਣਾ ਬਈ।
ਨਹੀਂ ਸਹੀ ਗੱਲ ਆ ਬਾਈ, ਤੇ ਬਾਬੇ ਦੀ ਕਿਰਪਾ ਵੀ ਆ, ਪਸ਼ੂ ਖੜਦਾ ਵੀ ਨਹੀਂ ਬਾਈ ਹਨਾ, ਨਾਲੇ ਵੇਚਣ ਵਾਲੇ ਲੈ ਕੇ ਜਾਂਦੇ ਆ, ਵੱਡੀ ਗੱਲ ਹੁੰਦੀ, ਕਿਉਂਕਿ ਫੁੱਟ ਨੂੰ ਵੇਚਣਾ ਤਾਂ ਹਰੇਕ ਹੀ ਵੇਚ ਦਿੰਦਾ, ਪਰ ਸਿੱਖ ਨੂੰ ਵੇਚਣਾ ਮਾਲ ਔਖਾ ਹੁੰਦਾ ਹਨਾ ਬਾਈ।
ਹਾਂਜੀ, ਪਸ਼ੂ ਆਪਣੇ ਵਿਕਦੇ ਵੀ ਵਧੀਆ ਚੱਲ। ਹਾਂਜੀ, ਵੇਚਣ ਵਾਲੇ ਬੰਦੇ ਨਫੇ ਲੈਂਦੇ ਮੇਰੇ ਕੋਲ ਜਾ ਕੇ। ਹਾਂਜੀ ਹਾਂਜੀ। ਸਹੀ ਗੱਲ ਹੈ ਜੀ।
ਨੂੰ ਮੋੜੀ ਬਾਈ ਇੱਕ ਵਾਰੀ ਘੁਮਾ, ਇੱਥੇ ਘੁਮਾ ਕੇ ਖਿਲਾਰ ਦੇ, 2 ਮਿੰਟ ਲੇਵਾ ਵਿਖਾ ਦਈਏ।
ਆਪਾਂ ਨਫਾ ਛੱਡਦੇ ਹਾਂ ਇੱਕ ਪਸ਼ੂ 'ਚ।
ਸਾਈਡਾਂ ਸੁੱਡਾਂ ਬੜੀਆਂ ਚੰਗੀਆਂ ਮੈਂ ਦੀਆਂ ਹਨਾ।
ਹਾਂਜੀ ਹਾਂਜੀ, ਬਹੁਤ ਸੋਹਣਾ ਥਣ ਲੱਗਿਆ ਮੈਂ ਇਹਨੂੰ, ਲੇਵਾ ਕਿੱਡਾ ਚੰਗਾ ਲੱਗਿਆ।
ਨਹੀਂ ਠੀਕ ਆ ਬਈ, ਹਰ ਪੱਖ ਤੋਂ ਯਾਰ ਓਕੇ ਆ, ਜਿਹੜੀ ਕਹਿਣ ਤੋਂ ਭਾਵੇਂ ਆ ਬਈ ਹਨਾ।
ਹਾਂਜੀ ਹਾਂਜੀ
ਅੱਛਾ ਜੱਸੇ ਵੀਰੇ, ਇਹ ਤਾਂ ਹੋ ਗਈ ਇੱਕ ਨੰਬਰ ਤੇ ਆਪਣੀ ਹਨਾ, ਤੇ ਜਿਹੜੀ 2 ਨੰਬਰ ਤੇ ਆ, ਉਹ ਆਪਣੀ ਗਾਂ ਕਿ ਮੈਂਹ ਆ ਵੀਰੇ?
ਹਾਂਜੀ। ਗਾਂ ਵੀਰੇ, ਪਹਿਲਾ ਸੂਆ।
ਗਾਂ ਆ ਜੱਸੇ ਵੀਰੇ ਇੱਕ ਵੈੜ ਆ ਹੈ। ਤੇ ਅੱਛਾ ਜੱਸੇ ਵੀਰੇ, ਇਹਦੀ ਕੀ ਡਿਟੇਲ ਆ ਵੱਡੇ ਬਾਈ?
ਹਾਂਜੀ, ਆ ਵੈੜਾ ਇਹ ਪਹਿਲਾ ਸੂਆ ਵੀਰੇ।
ਪਹਿਲਾ ਸੂਆ ਵਾ, ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਹਾਂਜੀ, ਸੂਈ ਨਹੀਂ ਵੀਰੇ, ਗੱਭਣ ਆ ਇਹ, ਤਿਆਰ ਆ।
ਅੱਛਾ ਗੱਭਣ ਤਿਆਰ ਆ ਹੈ। ਠੀਕ ਆ ਬਾਈ।
ਮਾਲਕਾਂ ਨੇ ਦੱਸਿਆ ਹੁਣੇ ਹੀ ਆਈ ਹੈ ਵੈੜ ਇਹ, ਵੀ ਹਫਤਾ ਰਹਿੰਦਾ।
ਅੱਛਾ ਹੁਣੇ ਆਈ ਹੈ, ਹਫਤਾ। ਬੱਚੀ ਸੋਹਣੀ ਸੁਨੱਖੀ ਬਹੁਤ ਆ।
ਬਾਹਲੀ ਚੰਗੀ ਆ ਵੱਛੀ, ਝੋਲੀ ਵੇ ਥਣ ਕਿੱਡਾ ਗੁਲਾਬੀ ਗੁਲਾਬੀ ਲੱਗਿਆ।
ਥਾਣ ਕਿੱਡਾ ਚੰਗਾ, ਇਹ ਤਾਂ ਲੈ ਜੂਗੀ ਤੇਰੀ ਯਾਰ ਹਨਾ, ਬਣੂਗੀ ਬਹੁਤ ਚੰਗੀ ਥੱਲੋਂ ਬਾਈ।
ਹਾਂ, ਹਫਤਾ ਬਾਈ ਕਿਹਾ ਉਹਨਾਂ ਨੇ ਬਾਹਲੀ। ਹਾਂਜੀ ਹਾਂਜੀ, ਲੋਲੀ ਪੋਲੀ ਆ, ਵੇਚਣ ਵਾਲਾ ਵੀ ਮਾਲਾ ਨਫਾ ਲੈ ਸਕਦਾ ਆਪਣੇ ਕੋਲੇ।
ਉਹਦੀ ਵੀ ਬੱਚੀ ਲੋਲੀ ਪੋਲੀ ਆ ਹਨਾ ਬਾਈ। ਚਮਕ ਬਰੀਡ ਜਾਤ ਵਾਲੀ ਆ। ਜਿਹੜਾ ਭਾਅ ਕਰਨਾ ਪਿਆ ਹੈ।
ਹਾਂਜੀ ਹਾਂਜੀ,
ਲੈ ਜਾ, ਲੰਮੀ ਲੈ ਜਾ ਬਾਈ ਹੁਣ ਬਈ। ਠੀਕ ਆ ਬਾਈ। ਅੱਛਾ ਇਹ ਪਹਿਲਣ ਪਲੂਣੀ ਆ ਹੈ, ਦੰਦਾਂ ਤੋਂ ਕਿਵੇਂ ਆ ਬਾਈ?
ਪਲੂਣ ਵੱਛੀ ਆ ਦੰਦ ਬਈ ਪੱਟੇ ਨਹੀਂ ਆ, ਮੈਂ ਤੈਨੂੰ ਕਹਾਂ ਜਵਾਨ ਹੀ ਹੋਊ ਸ਼ਾਇਦ, ਹੋਊਗੀ ਹੋਊਗੀ।
ਪੱਟੇ ਨਹੀਂ, ਠੀਕ ਹੈ, ਜਵਾਨ ਹੀ ਹੋਊਗੀ ਹਨਾ, ਦੋਂਦੀ ਚੌਗੀ ਹੋਊਗੀ ਬੱਚੀ ਬਈ, ਬਾਹਲੀ ਨਹੀਂ।
ਹਾਂ, ਚਮਕ ਵੇਖ ਵੱਛੀ, ਬੂਥੀ ਕਿੱਡੀ ਚੰਗੀ, ਥਣ ਕਿੱਡਾ ਚੰਗਾ ਲੱਗਿਆ।
ਚਮਕ ਦਮਕ ਬੱਚੀ ਦੀ ਚੰਗੀ। ਸਾਰਾ ਕੁਝ ਓਕੇ ਦੀ ਰਿਪੋਰਟ ਆ ਯਾਰ, ਕਹਿਣ ਵਾਲੀ ਗੱਲ ਥੋੜਾ ਕੋਈ ਐਵੇਂ ਤੂੰ ਝੂਠ ਮਾਰ।
ਹਾਂਜੀ ਹਾਂਜੀ,
ਅੱਛਾ ਇਹ ਜੱਸੇ ਵੀਰੇ ਕਿੰਨੇ ਦੀ ਦੇ ਦੇਂਗੇ ਬਾਈ?
ਮੁੱਲ ਤੇਰਾ ਬਈ 75 ਕਰਦੇ ਆ, 70 ਦੀ ਦੇ ਦਾਂਗੇ।
ਦੇਣੀ ਕਿੰਨੇ ਦੀ? ਘਾਟੇ ਬਾਟੇ 68 70 ਦੀ, 60 ਦੀ ਜਾਣਦੀ ਹੈ ਕਿ ਨਹੀਂ?
ਹਾਂਜੀ, ਚੱਲ ਤੂੰ ਆਇਆ ਤਾਂ ਕਹਿ ਤਾ 60 ਦੀ ਆ, ਪਰ ਪਤਾ ਕੀ ਆਪਾਂ ਕਹਿ ਦਿੰਨਾ ਤੂੰ ਚੱਲ ਕੋਈ ਚੱਕਰ ਨਹੀਂ, ਬਾਅਦ 'ਚ ਯਾਰ ਬਾਈ ਬਾਹਲਾ ਕਹਿੰਦੇ ਆਪ ਨੂੰ ਥੋੜੀ ਕਮਾਈ ਆਵੇ, ਆਪਾਂ ਕਹਿੰਦੇ ਚੱਲ ਕੋਈ ਨਹੀਂ।
ਬਾਟੇ ਨਹੀਂ ਨਹੀਂ ਨਹੀਂ, ਬਾਹਲੇ ਕਹਿ ਨਹੀਂ ਨਹੀਂ, ਜਿਹੜੇ ਕਹਿੰਦੇ ਉਹਨਾਂ ਨੂੰ ਲੈ ਲਓ ਜਿੱਥੋਂ ਮਿਲਦੀ ਹੈ।
ਬੈੜ ਬਾਈ 70 ਦੀ ਆ।
ਵੈੜ 70 ਦੀ ਹੈ, ਕੋਈ ਸ਼ੱਕ ਨਹੀਂ।
ਹਾਂ, ਕੱਚੀ ਕੱਚੀ ਆ, ਆਹ ਤਾਂ 4 ਦਿਨ ਮਾਲਾ ਸਾਂਭਣੀ ਪੈਣੀ ਆ, ਸਾਡੇ ਕੋਲ ਇੰਨਾ ਟਾਈਮ ਨਹੀਂ ਸਾਂਭਣ ਦਾ।
ਅੱਜ ਕੱਚੀ ਕੱਚੀ ਆ ਕੱਲੇ। ਹਾਂ ਹਾਂ, ਬਾਕੀ ਪਲੀ ਪਲੀ ਪੂਲੀ ਲੋਲੀ ਪੋਲੀ ਚੰਗੀ ਹੈ ਹਨਾ। ਅੱਛਾ ਓਕੇ, ਜਮਾਂ ਥੱਲੋਂ ਪਾਸ ਕੀਤੀ ਹੈ, ਐਂ ਪਾ ਹੋ ਜਾਂਦੀ, ਪਾਸ ਪਾ ਲੂਗੀ ਥੱਲੇ ਬੈਠੀ ਮਾੜਾ ਜਿਹਾ ਜਾਈ ਜੱਸੇ ਤੂੰ ਥਾਪੀ ਵਾ।
ਹਾਂਜੀ ਹਾਂਜੀ, ਵਧੀਆ ਵਧੀਆ ਬਾਈ, ਪਾਸ ਕੀਤੀ। ਹਾਂ ਹਾਂ, ਹੱਥ ਪਾ ਕੇ ਬਈ ਆਪਣਾ ਬਾਈ
ਹਾਂ ਠੀਕ ਆ ਬਾਈ, ਓਕੇ। ਨਹੀਂ ਠੀਕ ਆ,
ਥੋੜਾ ਜਿਹਾ ਚਲ ਆਈ ਹੈ, ਡਰਦੀ ਆ ਜੇ, ਹੁਣੇ ਤਾਰੀ ਹੈ ਬਾਈ ਗੱਡੀ 'ਚ।
ਹਜੇ ਉੱਪਰ ਆ, ਹਜੇ ਤਾਂ ਲਾ ਕੇ ਗਿਆ ਟੈਂਪੂ।
ਹਾਂਜੀ ਹੁਣੇ।
ਹਾਂ ਇਹ ਤਾਂ ਗੱਲ ਪੱਕੀ ਹੈ, ਲੈ ਟੈਂਪੂ ਤੋਂ ਲਵਾਈ ਆ ਹਜੇ ਹਨਾ।
ਹਾਂਜੀ ਠੀਕ ਹੈ ਜੀ, ਠੀਕ।
60,000 ਦੀ ਬਸ ਦੇਤੀ ਆ ਹਨਾ ਬਾਈ। ਹੁਣ ਨਾਲ ਆਵੇ 55 56 ਵਾਲੇ ਫੋਨ ਨਾਲ ਆਉਣ ਹਨਾ, ਇਹ ਵੀ ਗੱਲ ਨਾਲ ਆ।
ਹਾਂਜੀ ਹਾਂਜੀ
ਹਾਂ ਤੇ ਅੱਛਾ ਜੱਸੇ ਵੀਰੇ, ਇਹ ਹੋ ਗਈ ਆਪਣੀ ਪਹਿਲਣ ਵੈੜ ਤੇ ਇੱਕ ਸੀਗੀ ਆਪਣੀ ਮੱਝ ਹਨਾ, ਦੋ ਜਾਨਵਰ ਆਪਣੇ।
ਹਾਂਜੀ ਹਾਂਜੀ,
ਹੁਣ ਇਹਨਾਂ ਨੂੰ ਵੇਚਣ ਲਈ ਨੰਬਰ ਕਿਹੜੇ ਤੇ ਗੱਲਬਾਤ ਕਰੀਏ ਬਾਈ?
77196 ਜੀ, 96 22586 86 ਜੀ।
771 96 25 86। ਇਹਦੇ ਇਸ ਨੰਬਰ ਤੇ ਕਰ ਲਿਓ ਵੀਰੇ ਦੇ ਨਾਲ ਤੁਸੀਂ ਗੱਲਬਾਤ ਮਿੱਤਰੋ। ਪਿੰਡ ਹੈਗਾ ਨਵੀਂ ਪਿਪਲੀ ਤੇ ਜ਼ਿਲ੍ਹਾ ਲੱਗਦਾ ਵਾ ਬਾਈ ਨੂੰ ਜਿਹੜਾ ਮਿੱਤਰੋ ਫਰੀਦਕੋਟ, ਤੇ ਫਰੀਦਕੋਟ ਜ਼ਿਲ੍ਹੇ ਦਾ ਮਾਣਮੱਤਾ ਨਗਰ ਹੈ ਇੱਕ ਮਿੱਤਰੋ, ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ, ਜੱਸਾ ਬਾਈ ਦਾ ਨਾਮ ਆ। ਅੱਛਾ ਵੀ ਮਿੱਤਰੋ, ਜਿਹੜੇ ਭਰਾ ਨੂੰ ਜਿਹੜਾ ਜਾਨਵਰ ਜਚੂਗਾ, ਤੁਸੀਂ ਗੱਲਬਾਤ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੀ। ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਪੁਰਾਣੀ ਪਿਪਲੀ ਤੇ ਜ਼ਿਲ੍ਹਾ ਫਰੀਦਕੋਟ।